ਸੁੱਤੇ ਪਏ ਨੂੰ ਫੜ ਕੇ ਲੈ ਗਏ ਤਾਂ ਪਰਚਾ ਪਾਤਾ ਦੁਕਾਨ ਚੋਂ ਚੱਕ ਕੇ ਲੈ ਗਏ ਤਾਂ ਪਰਚਾ ਪਾਤਾ ਸਾਡੇ ਅਸੀਂ ਕੋਈ ਨਸ਼ੇ ਨਹੀਂ ਵੇਚਦੇ 2 ਸਾਲ ਹੋ ਗਏ ਆ ਅੱਧਾ ਘੰਟਾ ਟਿੱਕੀ ਹੋਈ ਆ ਪਿੱਛੇ ਉਹ ਨਹੀਂ ਬਣੀ ਅਸੀਂ ਮਕਾਨ ਕਿੱਥੋਂ ਬਣਾਵਾਂਗੇ ਕੁਝ ਸਾਲ ਪਹਿਲੇ ਥਾਰ ਗਰਲ ਕਰਕੇ ਸਰਬਜੀਤ ਕੌਰ ਉਹ ਇਥੋ ਥਾਰ ਆਪਣੀ ਥਾਰ ਚੁੱਕ ਕੇ ਮੁਹਾਲੀ ਤੱਕ ਨਸ਼ਾ ਵੇਚ ਕੇ ਆਉਂਦੀ ਸੀਗੀ ਤੇ ਉਹਦੇ ਅਗੇਂਸਟ ਵੀ 3 ਐਫ ਆਈ ਆਰਸ ਐ ਉਹਦੀ ਮਦਰ ਦੇ ਅਗੇਂਸਟ ਵੀ 3 ਐਫ ਆਈ ਆਰ ਮਦਰ ਦਾ ਨਾਮ ਕਰਮਜੀਤ ਕੌਰ ਐ ਨਸ਼ੇ ਦੀ ਤਸਕਰੀ ਕਰ ਕਰਕੇ ਹੀ ਇਨਾਂ ਨੇ ਜੋ ਕਮਾਈਆਂ ਕੀਤੀ ਉਹਨਾਂ ਨੂੰ ਯੂਜ਼ ਕਰਕੇ ਇਨਾਂ ਨੇ ਆਪਣੀ ਇਲੀਗਲ ਸਟਰਕਚਰਸ ਬਣਾਏ ਸੀਗੇ ਨਿਸ਼ਾਨੀ ਵੇਚਦੇ ਕੁਛ ਨਹੀਂ ਕਰਦੇ ਪਰਚੇ ਸੀ ਇਹਦੇ ਡੈਡੀ ਦੇ ਉੱਤੇ ਮਣੀ ਦੇ ਵੀ ਇਹ ਮੇਰੇ ਘਰ ਵਾਲੇ ਦੇ ਪਰਚੇ ਸੀਗੇ ਕਾਹਦੇ ਪੱਤੇ ਸੀਗੇ ਬਸ ਆਹੀ ਫੜ ਕੇ ਲੈ ਜਾਂਦੇ ਸੀਗੇ ਸੁੱਤੇ ਪਏ ਨੂੰ ਫੜ ਕੇ ਲੈ ਗਏ ਤਾਂ ਪਰਚਾ ਪਾਤਾ ਦੁਕਾਨ ਚੋਂ ਚੱਕ ਕੇ ਲੈ ਗਏ ਤਾਂ ਪਰਚਾ ਪਾਤਾ ਇਸ ਤਰ੍ਹਾਂ ਹੀ ਬਸ ਕਿਤੋਂ ਰਸਤੇ 'ਚ ਫੜ ਲਿਆ ਤਾਂ ਪਰਚਾ ਪਾਤਾ ਵੀ ਅਸੀਂ ਫਲਾੜੇ ਸਾਥ ਬੜੇ ਠਿੰਕੜੇ ਸਾਥ ਬੜੇ ਐ ਕਰਕੇ ਪਰਚੇ ਪਾ ਕੇ ਇਹਨਾਂ ਨੇ ਆ ਕੁਛ ਕੀਤਾ ਸਾਡੇ ਤੇ ਅੱਜ ਕੀ ਕਹਿਣਾ ਚਾਹੁੰਦੇ ਜਿਹੜਾ ਮਕਾਨ ਡਾਹਿਆ ਮਾਤਾ ਇਹੀ ਕਹਿੰਦੀ ਆ ਸਾਡਾ ਸਾਡੀਆਂ ਤਾਂ ਸਾਡੇ ਕੋਲ ਕੁਝ ਨਹੀਂ ਹੈਗਾ ਸਾਡੇ ਦਾ ਚਾਰ ਇਤਾਂ ਦਾ 2 ਸਾਲ ਹੋ ਗਏ ਆ ਅੱਧਾ ਗੰਧ ਟਿੱਕੀ ਹੋਈ ਆ ਪਿੱਛੇ ਉਹ ਨਹੀਂ ਬਣੀ ਅਸੀਂ ਮਕਾਨ ਕਿੱਥੋਂ ਬਣਾਵਾਂਗੇ ਸਾਡੇ ਕੋਲ ਤਾਂ ਕੁਝ ਹੈ ਹੀ ਨਹੀਂ ਤੁਸੀਂ ਜਿਵੇਂ ਕਹਿਆ ਯਾਰ ਵੀ ਨਸ਼ੇ ਵੇਚਦੇ ਤਾਂ ਹਰ ਕਾਰਵਾਈ ਹੋਈ ਆ ਤੁਹਾਡੇ ਤੇ ਨਹੀਂ ਜੀ ਸਾਡੇ ਅਸੀਂ ਕੋਈ ਨਸ਼ੇ ਨਹੀਂ ਵੇਚਦੇ ਪਰਚੇ ਕਾ ਕੇ ਦਰਦ ਨਹੀਂ ਜੀ ਤੇ ਕਛ ਨਹੀਂ ਵੇਚਦੇ ਅਸੀਂ ਕੀ ਪਤਾ ਇਹਨਾਂ ਨੂੰ ਪਹਿਲਾਂ ਸੀਗੇ ਪਹਿਲਾਂ ਸੀਗੇ ਇਹਨਾਂ ਤੇ ਪਰਚੇ ਪਹਿਲਾਂ ਦੇ ਪਹਿਲਾਂ ਦੇ ਪਰਚੇ ਤੇ ਪਰਚਾ ਪਰਚੇ ਤੇ ਪਰਚਾ ਪਾਈ ਗਏ ਆ ਪਹਿਲਾਂ ਸੀਗੇ ਹੁਣ ਤਾਂ ਹੈ ਹੀ ਨਹੀਂ ਕੁਝ ਹੁਣ ਕੀ ਮੰਗ ਕਰਦੇ ਜੀ ਹੁਣ ਬੰਦੇ ਆਪਣੇ ਕਿੱਥੇ ਨੇ ਜੇਲ੍ਹ ਚ ਨੇ ਦੋਨੇ ਪਰ ਪਿਓ ਪਤ ਉਹਨੂੰ ਫੜ ਕੇ ਲੈ ਗਏ ਸੀ ਪੁੰਡਾ ਸੀ ਕੋਣ ਕੋਣ ਨੇ ਮੁੰਡਾ ਵੀ ਜੇਲ੍ਹ ਚ ਪਿਓ ਵੀ ਜੇਲ੍ਹ ਚ ਇਹਦਾ ਹਾਂ ਕੰਮ ਕਰ ਰਿਹਾ ਹੈ ਸਲਾ ਇਹਨੂੰ ਹੁਣ ਸੌਦਾ ਆਇਆ ਉਹਨਾਂ ਦਾ ਸੁਪਤੀ ਕਹਿਣਾ ਚਾਹੁੰਦੇ ਉਹਨੂੰ ਥੋੜੇ ਮਕੰਨ ਦਾ ਰਹਿਣ ਦੀ ਜੀ ਹਾਂ ਜੀ ਇਹੀ ਕਹਿੰਦੇ ਸਾਡਾ ਰਿਕਵੈਸਟ ਹੈ ਕਿਉਂਕਿ ਕੇਅਲ ਸਾਡਾ ਸਟੇ ਹੋਈ ਹੋਈ ਹੈ ਬਾਰਾ ਫਰੀਕਾ ਅੱਛਾ ਜੀ ਮੇਰੀ ਹੈ ਜੇ ਫੇਖਾਈਏ ਤੁਸੀਂ ਇਹਨਾਂ ਨੂੰ ਆੜ ਪਾਰ ਸਾਡੇ ਕੋਲ ਨਾਲ ਮਕਾਦਮੇ ਵੀ ਕਰ ਦਿਨਾ ਤੁਸੀਂ ਕੋਈ ਨਸ਼ਾ ਨਹੀਂ ਉਸੇ ਮਕਾਦਮਾ ਲੈਟ ਹੋ ਜਾਂਦਾ ਨਹੀਂ ਕੋਣ ਸਾਡੇ ਮਤੇ ਕੌਣ ਕਰ ਰਿਹਾ ਨੇ ਹੈ ਕੌਣ ਕਰ ਰਿਹਾ ਨੇ ਤੁਹਾਡੇ ਬੱਚੇ ਨੇ ਬੱਚੇ ਨੇ ਕਰ ਰਿਹਾ ਹੈ ਇਹ ਦੇ ਰਾਹ ਹੈ ਇਹ ਰਾਹ ਕਿਹਨੂੰ ਜੱਟਾਂ ਨੂੰ ਤੋੜਨੇ ਲਈ ਜਾ ਰਹੇ ਹੋ ਜੱਟਾਂ ਤੋਂ ਪਿੱਛੇ ਮਾਰਨ ਸਾਬ ਅੱਜ ਜੀਵੇ ਤੁਸੀਂ ਸਾਰੇ ਜਾਣਦੇ ਹੋ ਯੋਧ ਨਸ਼ਾ ਵਿਰੁੱਧ ਪੰਜਾਬ ਪੁਲਿਸ ਜੋ ਨਸ਼ਾ ਦੀ ਤਸਕਰੀ ਹੈ ਉਹਦੀ ਪੂਰੀ ਕਮਰ ਤੋੜਨ ਦੇ ਲਈ ਹਰ ਲੀਗਲ ਕਾਰਵਾਈ ਕਰ ਰਹੀ ਹੈ ਇਹਦੇ ਅੰਡਰ ਹੀ ਇੱਕ ਪ੍ਰਾਪਰਟੀ ਦੇ ਉੱਪਰ ਵੀ ਐਕਸ਼ਨ ਹੁੰਦਾ ਹੈਗਾ ਤੇ ਪ੍ਰਾਪਰਟੀ ਨੂੰ ਫ੍ਰੀਜ਼ ਵਗੈਰਾ ਕਰਾਇਆ ਜਾ ਸਕਦਾ ਹੈ। ਤੋਂ ਜਦੋਂ ਅਸੀਂ ਰੈਵਨਿਊ ਡਿਪਾਰਟਮੈਂਟ ਨੂੰ ਲਿਖ ਕੇ ਭੇਜਦੇ ਹਾਂ ਤੇ ਉਹ ਫਿਰ ਸਾਨੂੰ ਉਸ ਪ੍ਰਾਪਰਟੀ ਬਾਰੇ ਡੀਟੇਲਸ ਦੱਸ ਦਿੰਦੇ। ਤੋਂ ਇਦਾਂ ਹੀ ਅੱਜ ਜੋ ਤਮੋਟੂ ਪਿੰਡ ਦੇ ਆ ਤਿੰਨ ਜੋ ਨਾਮੀ ਨਸ਼ਾ ਤਸਕਰ ਸੀਗੇ ਉਹਨਾਂ ਦੀ ਪ੍ਰਾਪਰਟੀਆਂ ਬਾਰੇ ਗਲਾਡਾ ਵੱਲੋਂ ਸਾਨੂੰ ਇਨਫੋਰਮ ਵੀ ਕੀਤਾ ਗਿਆ ਤੇ ਸਾਨੂੰ ਦੱਸਿਆ ਗਿਆ ਕਿ ਆਹ ਤਾਂ ਪੂਰਾ ਕੋ ਪੂਰਾ ਉਹਨਾਂ ਨੇ ਇਲੀਗਲ ਤੌਰ ਤੇ ਬਣਾਈ ਹੋਈ ਹੈ। ਤੋਂ ਗਲਾਡਾ ਨੇ ਅੱਜ ਫਿਰ ਉਹ ਜੋ ਇਹਨਾਂ ਦੀ ਇਲੀਗਲ ਪ੍ਰਾਪਰਟੀ ਸੀਗੇ ਉਹਨਾਂ ਦੇ ਉੱਪਰ ਐ ਅੰਡਰ ਇੱਕ ਪਲਵਿੰਦਰ ਸਿੰਘ ਔਰ ਪੱਪੂ ਉਹਦੇ ਉਪਰ 5 ਐਫਆਈਆਰਸ ਹੈ ਤੇ ਉਹਦੇ بیٹے ਦੇ ਉਪਰ ਵੀ ਇੱਕ ਐਫਆਈਆਰ ਦੋਨੋਂ ਹੀ ਪ੍ਰੈਜ਼ੈਂਟਲੀ ਜੇਲ੍ਹ ਦੇ ਵਿੱਚ ਹੈ ਬਲਵਿੰਦਰ ਲੁਧਿਆਣਾ ਦੇ ਜੇਲ੍ਹ ਦੇ ਵਿੱਚ ਹੈ ਤੇ ਉਹਦਾ ਬੇਟਾ ਮਨਵੀਰ ਉਹ ਗੋਵਿੰਦਵਾਲ ਜੇਲ੍ਹ ਦੇ ਅੰਦਰ ਹੈ ਤੇ ਬੇਟੇ ਦੇ ਉਪਰ ਪਿਛਲੇ ਮਹੀਨ ਹੀ ਪਰਚਾ ਦਿੱਤਾ ਗਿਆ ਸੀਗਾ ਐਨਡੀपीएस ਦੇ ਤਾਰਾਮਦੇ ਅੰਦਰ ਤੇ ਦੂਜਾ ਪਰਸਨ ਹੈਗਾ ਸਤਵਿੰਦਰ ਸਿੰਘ ਉਰਫ ਬੋਬੀ ਉਹਦੇ ਅਗੇਂਸਟ 13 ਡਿਫਰੈਂਟ ਡਿਫਰੈਂਟ ਸੈਕਸ਼ਨਸ ਆਫ ਐਨਡੀपीएस ਦੇ ਅੰਦਰ ਐਫਆਈਆਰਸ ਹੈ ਤੇ ਉਹ ਵੀ ਨਸ਼ਾ ਦਾ ਪੁਰਾਣੇ ਟਾਈਮ ਤੋਂ ਕਾਫੀ ਕਈ ਸਾਲਾ ਤੋਂ ਤਸਕਰੀ ਕਰ ਰਿਹਾ ਸੀਗਾ ਤੇ ਤੀਜੀ ਇੱਕ ਬੜੀ ਇਨਫੇਮਸ ਮੈਂ ਕਹ ਸਾਲਾ ਪਹਿਲੇ ਥਾਰ ਗਰਲ ਕਰਕੇ ਸਰਬਜੀਤ ਕੌਰ ਉਹ ਇਥੋਂ ਥਾਰ ਆਪਣੀ ਥਾਰ ਚੁੱਕ ਕੇ ਮੁਹਾਲੀ ਤੱਕ ਨਸ਼ਾ ਵੇਚ ਕੇ ਆਂਦੀ ਸੀਗੀ ਤੇ ਉਹਦੇ ਅਗੇਂਸਟ ਵੀ 3 ਐਫ ਆਈ ਆਰਸ ਹੈ ਉਹਦੀ ਮਦਰ ਦੇ ਅਗੇਂਸਟ ਵੀ 3 ਐਫ ਆਈ ਆਰ ਮਦਰ ਦਾ ਨਾਮ ਕਰਮਜੀਤ ਕੌਰ ਹੈਗਾ ਤੇ ਉਹਦੇ ਬ੍ਰਦਰ ਹਰਵਿੰਦਰ ਔਰ ਫਲਾਡੀ ਉਹਦੇ ਅਗੇਸ ਵੀ ਤੋਂ ਐਫ ਆਈ ਆਰ ਤੇ ਐਫ ਆਈ ਆਰ ਸਨ ਤਿੰਨੋਂ ਕੇ ਤਿੰਨੋਂ ਪ੍ਰੈਜ਼ੈਂਟਲੀ }{|\text{ਬੇਲ ਦੇ ਬਾਹਰ ਹੈ ਬਟ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਆ ਸਾਰੀ ਕਿ ਸਾਰੀ ਫੈਮਿਲੀਜ਼ ਹੀ ਤਿੰਨੋਂ ਕੇਸਾਂ ਦੇ ਵਿੱਚ ਫੈਮਿਲੀਜ਼ ਪੂਰੀ-ਪੂਰੀ ਇਨਵੋਲਡ ਹੈ ਤੇ ਜੋ ਨਸ਼ੇ ਦੀ ਤਸਰੀ ਕਰ ਕਰਕੇ ਹੀ ਇਨਾਂ ਨੇ ਜੋ ਕਮਾਈਆਂ ਕੀਤੀ ਉਹਨਾਂ ਨੂੰ ਯੂਜ਼ ਕਰਕੇ ਇਨਾਂ ਨੇ ਆਪਣੀ ਇਲੀਗਲ ਸਟਰਕਚਰਸ ਬਣਾਈਏ ਸੀਗੇ ਤੇ ਉਹ ਅੱਜ ਗਲਾਡਾ ਵੱਲੋਂ ਫਿਰ ਉਹਨਾਂ ਦੇ ਇਲੀਗਲ ਸਟਰਕਚਰਸ ਦੇ ਉੱਪਰ ਕਾਰਵਾਈ ਕੀਤੀ ਗਈ ਹੈ ਮੈਮ ਹੋਰ ਵੀ ਜਿਹੜੀ ਜ਼ਿਲ੍ਹੇ ਦੇ ਵਿੱਚ ਕਾਰਵਾਈਆਂ ਕਰਨ ਜਾ ਰਹੇ ਹੋ ਜਿਹੜੀ ਨਸ਼ਾ ਤਸਰੀ ਦੇ ਦੇਖੀਓ ਜੀ ਜੀਵੇਂ ਮੈਂ ਤੁ ਪੀਓ ਐਕਟ ਕੇ ਅੰਦਰ ਉਹਦੇ ਅੰਡਰ ਅਸੀਂ ਐਕਸ਼ਨ ਲੈ ਸਕਦੇ ਹਾਂ ਫ੍ਰੀਜ਼ ਵਗੈਰਾ ਕਰਾ ਸਕਦੇ ਆ ਪ੍ਰੋਪਰਟੀਆਂ ਨੂੰ ਉਹਦੀ ਕੁਰਕੀ ਵੀ ਕਰਾ ਸਕਦੇ ਤੋਂ ਜਦੋਂ ਅਸੀਂ ਆ ਸਾਰਾ ਕੁਝ ਕਰ ਰਹੇ ਹੁੰਦੇ ਸਾਨੂੰ ਰੈਵਨਿਊ ডিপਾਰਟਮੈਂਟ ਨੂੰ ਲਿਖ ਕੇ ਭੇਜਣਾ ਹੁੰਦਾ ਹੈ ਤੋਂ ਅਗਰ ਰੈਵਨਿਊ ডিপਾਰਟਮੈਂਟ ਨੂੰ ਕੁਝ ਇਲੀਗੈਲਿਟੀ ਨਿਕਲਦੀ ਮਿਲਦੀ ਹੈ ਉਹਨ ਸਟਰਕਚਰਸ ਦੇ ਵਿੱਚ ਤੇ ਰੈਵਨਿਊ ডিপਾਰਟਮੈਂਟ ਜਾਂ ਕਨਸਰਨਡ ਅਥਾਰਟिटीज ਕਾਰਪੋਰੇਸ਼ਨ ਹੋ ਗਿਆ ਜਾਂ ਗਲਾਡਾ ਹੋਗੀ ਉਹ ਐਕਸ਼ਨ ਲੈਂਦੇ ਆ ਤੇ ਅੱਗੇ ਵੀ ਅਗਰ ਕਿਤੇ ਕੋਈ ਔਰ ਵਾਇਲੇਸ਼ਨਸ ਕੁਝ ਨਿਕਲੇਗੀ ਤਾਂ ਜ਼ਰੂਰ ਕਨਸਰਨਡ ਅਥਾਰਟिटीज ਵੱਲੋਂ ਐਕਸ਼ਨ ਲਿਤਾ ਜਾਵੇਗਾ ਮੈਮ ਹਲਕੇ ਦਾ ਇੱਕ ਜੇਲ੍ਹ ਦੇ ਵਿੱਚ ਉਹਦੇ ਘਰ ਤੇ ਐਕਸ਼ਨ ਹੋ ਉਹਨੂੰ ਵੀ ਉਹ ਨੋਟਿਸਿਸ ਮਿਲੇ ਹੋਏ ਆ ਉਹੀ ਮਾਨਯੋਗ ਸੁਪਰੀਮ ਕੋਰਟ ਦੀ ਗਾਈਡਲਾਈਨਸ ਦੇ ਅੰਡਰ ਆ ਵੀ ਜੋ ਤਿੰਨ ਅਜ ਕਾਰਵਾਈਆਂ ਆ ਉਹ ਗਾਈਡਲਾਈਨਸ ਨੂੰ ਫੋਲੋ ਕਰਦੇ ਹੋਏ ਕੀਤੀ ਗਈਆਂ ਇਹਨਾਂ ਨੂੰ ਪ੍ਰੋਪਰ ਟਾਈਮ ਦਿੱਤਾ ਗਿਆ ਸੀਗਾ ਦੋ ਨੋਟਿਸਿਸ ਦਿੱਤੇ ਗਏ ਸੀ ਇਹ ਤੋਂ ਬਾਅਦ ਵੀ ਇਹਨਾਂ ਨੇ ਆਪਣੇ ਕੋਈ ਕਾਰਵਾਈ ਨਹੀਂ ਕੀਤੀ ਤੇ ਇਸ ਕਰਕੇ ਗਲਾੜ ਨੇ ਐਕਚੁਅਲੀ ਤਾਂ ਸੇਮ ਹੀ ਗੁਰਦੀਪ ਰਾਣੋ ਵਾਲੇ ਕੇਸ ਦੇ ਵਿੱਚ ਉਹਨੂੰ ਵੀ ਨੋਟਿਸ ਦਿੱਤਾ ਗਿਆ ਸੀਗਾ ਉਹ ਸੈਕੰਡ ਨੋਟਿਸ ਵੀ ਦਿੱਤਾ ਜਾ ਚੁੱਕਾ ਹੈ ਪਰ ਜਦੋਂ ਨੋਟਿਸ ਦੀ ਮਿਆਦ ਪੂਰੀ ਹੁੰਦੀ ਹੈ ਉਦੋਂ ਬਾਅਦ ਗਲਾਡਾ ਵੱਲੋਂ ਉੱਥੇ ਵੀ ਕਾਰਵਾਈ ਕੀਤੀ ਜਾ ਸਕਦੀ ਹੈ ਜਿਹੜੇ ਪਰਿਵਾਰਕ ਮੈਂਬਰ ਨੇ ਨੋਟਸ ਜਿਹੜਾ ਕੋਰਟ ਦੇ ਵਿੱਚ ਇਹਨਾਂ ਨੇ ਅਪੀਲ ਕੀਤੀ ਹੋਈ ਹੈ ਆਪਣੀ ਵੀ ਦਿਖਾ ਰਹੇ ਨੇ ਸਾਡੇ ਨੂੰ ਜੀ ਅਪੀਲ ਇਹਨਾਂ ਦੀ ਖਾਰਜ ਹੋ ਗਈ ਸੀ ਵੀ ਇਹਨਾਂ ਨੇ ਪਹਿਲਾਂ ਅਪੀਲ ਕੀਤੀ ਸੀਗੀ ਉਹ ਖਾਰਜ ਹੋ ਗਈ ਸੀਗੀ ਜਿਵੇਂ ਮੈਂ ਤੁਹਾਨੂੰ ਦੱਸਿਆ ਆਨਰੇਬਲ ਸੁਪਰੀਮ ਕੋਰਟ ਦੀ ਗਾਈਡਲਾਈਨਸ ਨੂੰ ਫੋਲੋ ਕਰਦੇ ਹੋਏ ਹੀ ਗਲਾਡਾ ਨੇ ਅੱਜ ਹੀ ਕਾਰਵਾਈ ਕੀਤੀ ਹੈ ਉਹ ਕਾਰਵਾਈ ਨੂੰ ਸਪੋਰਟ ਕਰਨ ਦੇ ਲਈ ਪੁਲਿਸ ਲਾ